ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਵੇਂ ਜਿਵੇਂ ਹੁਣ ਕਿਸਾਨ ਵੀਰ ਕਣਕ ਦੀ ਵਾਢੀ ਤੋਂ ਬਾਅਦ ਤੂੜੀ ਤੰਦ ਸਾਂਭ ਰਹੇ ਨੇ ਜਾਂ ਸਾਂਭ ਚੁੱਕੇ ਨੇ, ਅਤੇ ਹੁਣ ਜਿਹੜੀ ਪਨੀਰੀ ਦੀ ਬਿਜਾਈ ਦੀਆਂ ਜਿਹੜੀਆਂ ਤਿਆਰੀਆਂ ਵੀ ਕਿਸਾਨ ਵੀਰ ਕਰ ਰਹੇ ਨੇ, ਅਤੇ ਕਈ ਕਿਸਾਨ ਵੀਰਾਂ ਪਨੀਰੀ ਦੀ ਬਿਜਾਈ ਕਰ ਵੀ ਦਿੱਤੀ ਆ। ਸੋ ਝੋਨੇ ਦੀ ਜਿਹੜੀ ਨਵੀਂ ਅਪਡੇਟ ਆਈ, ਉਹਦੇ ਬਾਰੇ ਗੱਲਬਾਤ ਸਾਂਝੀ ਕਰਨੀ ਆ। ਸੋ ਜਿਹੜੇ ਭਰਾ ਚੈਨਲ 'ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਆਈਕਨ ਜ਼ਰੂਰ ਦਬਾ ਲਿਓ, ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਵੀ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ, ਆਪਾਂ ਗੱਲ ਕਰਦੇ ਹਾਂ ਜਿਹੜੀ ਆਪਾਂ ਝੋਨੇ 'ਤੇ ਨਵੀਂ ਅਪਡੇਟ ਆਈ ਹੈ, ਕਿਉਂਕਿ ਇਸ ਵਾਰ ਜਿਹੜੀ ਸਰਕਾਰ ਨੇ ਜਿਹੜਾ ਪੀ ਆਰ ਕਿਸਮਾਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਲਾਉਣ 'ਤੇ ਜ਼ੋਰ ਦਿੱਤਾ ਅਤੇ hybrid ਕਿਸਮਾਂ ਦੇ ਉੱਪਰ ਜਿਹੜਾ ਬੈਨ ਫਿਲਹਾਲ ਦੀ ਘੜੀ ਬੈਨ ਹੀ ਆਪਾਂ ਕਹਿ ਸਕਦੇ ਹਾਂ, ਪਰ ਇੱਥੇ ਵੀ ਅੱਗੇ ਅੱਗੇ ਆਪਾਂ ਗੱਲ ਕਰ ਬਾਤ ਕਰਦੇ ਹਾਂ ਬਈ ਜਿਹੜੀ ਨਵੀਂ ਅਪਡੇਟ ਆਈ ਹੈ hybrid 'ਤੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ, ਪੀਆਰ ਕਿਸਮਾਂ ਜਿਹੜੀਆਂ ਕਿਸਾਨ ਵੀਰ ਅਗੇਤੀ ਬਿਜਾਈ ਵਿੱਚ ਕ ਲਾਉਂਦੇ ਆ, ਉੱਥੇ ਕਿਸਾਨ ਵੀਰੋ ਜਿਹੜੀ ਵੀ ਆਪਾਂ ਪਨੀਰੀ ਦੀ ਬਿਜਾਈ, ਜਿੱਥੇ ਪਨੀਰੀ ਦੀ ਬਿਜਾਈ ਕਰ ਰਹੇ ਹਾਂ, ਖਾਸ ਕਰਕੇ ਇੱਕ ਸੌ ਇੱਕੀ ਅਤੇ ਇੱਕ ਸੌ ਇਕੱਤੀ, ਕਿਉਂਕਿ ਇਹਨਾਂ ਦੋਨਾਂ ਵਰਾਇਟੀਆਂ ਦੇ ਵਿੱਚ ਜਿਹੜਾ ਬੌਣਾ ਰੋਗ ਜਿਹੜਾ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜਾਂਦਾ ਕਈ ਵਾਰ, ਕਿਉਂਕਿ ਜਦੋਂ ਵੈਸੇ ਤਾਂ ਪਿਛਲੇ ਦੋ ਸਾਲਾਂ 'ਚ ਆਪਾਂ ਨੂੰ ਇਹ ਬੌਣਾ ਰੋਗ ਦੇਖਣ ਨੂੰ ਨਹੀਂ ਮਿਲਿਆ, ਪਰ ਫਿਰ ਵੀ ਜਿਹੜਾ ਪਹਿਲੇ ਸਾਲ ਜਦੋਂ ਦੋ ਸਾਲ ਪਹਿਲਾਂ ਇੱਕ ਸੌ ਇਕੱਤੀ ਮਾਰਕੀਟ ਦੇ ਵਿੱਚ ਕਿਸਾਨ ਵੀਰਾਂ ਨੇ ਪਹਿਲੀ ਵਾਰ ਖੇਤਾਂ 'ਚ ਲਾਇਆ ਸੀ, ਤਾਂ ਉਦੋਂ ਜਿਹੜਾ ਇਹ ਰੋਗ ਕਾਫੀ ਜ਼ਿਆਦਾ ਵੱਡੇ ਰ ਰਕਬੇ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਤਾਂ ਉਹਦੇ ਕਰਕੇ ਕਿਸਾਨ ਵੀਰਾਂ ਦਾ ਜਿਹੜਾ ਝਾੜ ਵੀ ਕਾਫੀ ਜ਼ਿਆਦਾ ਘਟਿਆ ਸੀ। ਪਰ ਫਿਰ ਵੀ ਕਿਸਾਨ ਵੀਰ ਆਪਾਂ ਇਹਨੂੰ ਤਿੰਨ ਸਾਲ ਤੋਂ ਲਾਉਂਦੇ ਆ ਰਹੇ ਹਾਂ ਆਪਣੇ ਖੇਤਾਂ ਦੇ ਵਿੱਚ, ਆਪਾਂ ਨੂੰ ਇੱਦਾਂ ਦੀ ਕੋਈ ਵੀ ਇਹਦੇ ਰੋਗ ਦੀ ਸਮੱਸਿਆ ਜਿਹੜੀ ਦੇਖਣ ਨੂੰ ਨਹੀਂ ਮਿਲੀ। ਫਿਰ ਵੀ ਇਹਦੇ ਬਚਾਅ ਵਾਸਤੇ ਜਦੋਂ ਵੀ ਆਪਾਂ ਪਨੀਰੀ ਦੀ ਬਿਜਾਈ ਕਰਨੀ ਆ, ਥੋੜ੍ਹਾ ਜਿਹਾ ਸਹੀ ਸਮੇਂ 'ਤੇ ਕਰਨੀ ਚਾਹੀਦੀ ਆ, ਪੰਜ ਕੁ ਮਈ ਤੋਂ ਬਾਅਦ ਕਰੋ। ਅਤੇ ਜੇਕਰ ਤੁਸੀਂ ਪਹਿਲਾਂ ਵੀ ਕਰਨੀ ਆ, ਅਗੇਤੀ ਬਿਜਾਈ ਵੀ ਕਰਨੀ ਆ, ਤਾਂ ਜਿੱਥੇ ਵੀ ਤੁਸੀਂ ਪਨੀਰੀ ਦੀ ਬਿਜਾਈ ਕਰਨੀ, ਉੱਥੇ ਕਿਸਾਨ ਵੀਰ ਜਿਹੜਾ ਘਾਹ ਫੂਸ ਆ ਉਹਨੂੰ ਜਿਹੜਾ ਸਾਫ਼ ਕਰ ਦਿਓ, ਤਾਂ ਕਿ ਤੇਲਾ ਵਗੈਰਾ ਜਿਹੜਾ ਘਾਹ ਦੇ ਵਿੱਚ ਲੁਕਿਆ ਹੁੰਦਾ ਉਹ ਜਿਹੜਾ ਆਣ ਕੇ ਪਨੀਰੀ 'ਤੇ ਜਿਹੜਾ ਨੁਕਸਾਨ ਨਾ ਕਰੇ ਅਤੇ ਉਹਦੇ ਕਰਕੇ ਜਿਹੜਾ ਵਾਇਰਸ ਨਾ ਫੈਲੇ। ਵੈਸੇ ਤਾਂ ਇਹਨਾਂ ਦਿਨਾਂ ਦੇ ਵਿੱਚ ਮੌਸਮ ਗਰਮ ਹੁੰਦਾ ਅਤੇ ਤੇਲਾ ਜਿਹੜਾ ਉਹ ਐਟੋਮੈਟਿਕ ਹੀ ਮਰ ਜਾਂਦਾ, ਪਰ ਕਈ ਵਾਰ ਛਾਵਾਂ ਛਾਵੇਂ ਜਗ੍ਹਾ 'ਤੇ ਜਿਹੜਾ ਇਹ ਲੁਕਿਆ ਛਿਪਿਆ ਰਹਿੰਦਾ, ਤਾਂ ਉਹਦੇ ਕਰਕੇ ਜਿਹੜਾ ਆਪਣੇ 'ਤੇ ਅਟੈਕ, ਇਹ ਪਨੀਰੀ 'ਤੇ ਅਟੈਕ ਕਰ ਸਕਦਾ। ਸੋ ਇਸ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖ ਲਿਓ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੀ ਝੋਨੇ 'ਤੇ ਨਵੀਂ ਅਪਡੇਟ ਆਈ ਆ। ਤਾਂ ਕਿਸਾਨ ਵੀਰ, ਇੱਥੇ ਜਿਹੜਾ ਕਿਸਾਨ ਵੀਰ ਦਾ ਸਵਾਲ ਸੀ ਕਿ ਪੰਦਰਾਂ ਜੂਨ ਤੋਂ ਝੋਨਾ ਲਾਉਣ 'ਤੇ ਪਾਬੰਦੀ, ਤਾਂ ਇਹ ਕਿਸਾਨ ਵੀਰ ਜਿਹੜੀ ਖਬਰ ਹੈ ਹਰਿਆਣੇ ਦੀ ਹੈ। ਹਰਿਆਣੇ ਦੇ ਪਾਣੀਪਤ ਜ਼ਿਲ੍ਹੇ ਦੇ ਵਿੱਚ ਜਿਹੜਾ ਪੰਦਰਾਂ ਜੂਨ ਤੋਂ ਝੋਨਾ ਲਾਉਣ ਤੋਂ ਜਿਹੜਾ ਪੰਦਰਾਂ ਜੂਨ ਤੋਂ ਪਹਿਲਾਂ ਝੋਨਾ ਲਾਉਣ 'ਤੇ ਜਿਹੜੀ ਪਾਬੰਦੀ ਲੱਗੀ ਆ, ਕਿਉਂਕਿ ਉੱਥੇ ਵੀ ਪਾਣੀ ਦਾ ਪੱਧਰ ਨੀਵਾਂ। ਜੇਕਰ ਹਰਿਆਣੇ ਦੇ ਪਾਣੀਪਤ ਜ਼ਿਲ੍ਹੇ ਦੇ ਕਿਸਾਨ ਪੰਦਰਾਂ ਜੂਨ ਤੋਂ ਝੋਨਾ ਪਹਿਲਾਂ ਲਾਉਂਦੇ ਆ, ਤਾਂ ਉਹਨਾਂ ਜਿਹੜੀ ਕਾਨੂੰਨੀ ਕਾਰਵਾਈ ਕਰ ਹੋ ਹੋ ਸਕਦੀ ਆ ਅਤੇ ਨਾਲ ਦੀ ਨਾਲ ਉਹਨਾਂ ਨੂੰ ਜੁਰਮਾਨਾ ਵੀ ਹੋ ਸਕਦਾ। ਤਾਂ ਇਹ ਜਿਹੜੇ ਹਰਿਆਣੇ ਦੇ ਵੀਰ ਆਪਣੇ ਨਾਲ ਜੁੜੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਵੀ ਪਾਣੀਪਤ ਜ਼ਿਲ੍ਹੇ ਦੇ ਕਿਸਾਨ ਆ ਉਹ ਪੰਦਰਾਂ ਜੂਨ ਤੋਂ ਝੋਨਾ ਪਹਿਲਾਂ ਨਾ ਲਾਉਣ, ਉਹਨਾਂ ਤੱਕ ਇਹ ਜਿਹੜੀ ਖਬਰ ਪਹੁੰਚ ਜਾਵੇ।
ਸੋ ਅੱਗੇ ਜਿਹੜੀ ਹੁਣ ਆਈ ਆ, ਜਿਹੜੀ ਅਪਡੇਟ ਨਵੀਂ ਆਈ ਝੋਨੇ 'ਤੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਹੜਾ ਆਪਾਂ ਜਿਵੇਂ ਕਿ ਆਪਾਂ ਜਾਣਦੇ ਕਿ ਜਿਹੜੀਆਂ ਪੀਅਰ ਕਿਸਮਾਂ ਹੈ ਉਹ ਹਰ ਜਗ੍ਹਾ 'ਤੇ ਚੰਗਾ ਝਾੜ ਨਹੀਂ ਦਿੰਦੀਆਂ, ਕਿਉਂਕਿ ਆਪਾਂ ਜਾਣਦੇ ਕਿ ਮਾੜੇ ਪਾਣੀ ਦੇ ਵਿੱਚ ਜਿਹੜੀਆਂ ਪੀਅਰ ਕਿਸਮਾਂ ਉਹ ਨਹੀਂ ਕਾਮਯਾਬ ਹੈਗੀਆਂ ਅਤੇ ਚੰਗਾ ਝਾੜ ਨਹੀਂ ਮਿਲਦਾ। ਉਹਦੇ ਕਰਕੇ ਕਈ ਕਿਸਾਨ ਵੀਰਾਂ ਦੇ ਜਿਨ੍ਹਾਂ ਦੇ ਪਾਣੀ ਮਾੜੇ ਆ, ਮਾੜੀਆਂ ਜ਼ਮੀਨਾਂ ਹੈ, ਦੋ ਨੰਬਰ ਪਾਣੀ ਜਾਂ ਤਿੰਨ ਨੰਬਰ ਪਾਣੀ ਆ, ਉੱਥੇ ਉਹਨਾਂ ਨੂੰ ਮਜਬੂਰੀ ਵਸ ਜਿਹੜੀਆਂ ਪ੍ਰਾਈਵੇਟ ਕਿਸਮਾਂ ਜਾਂ ਫਿਰ hybrid jhone ਲਾਉਣੇ ਪੈਂਦੇ ਆ। ਅਤੇ ਕਿਉਂਕਿ ਹੁਣ ਸਰਕਾਰ ਨੇ ਜਿਹੜਾ ਬੈਨ ਲਗਾਇਆ ਅਤੇ ਉਹਦੇ ਕਰਕੇ ਕਿਸਾਨ ਵੀਰ ਪਰੇਸ਼ਾਨ ਹੈ ਬਈ ਹੁਣ ਕੀ ਕੀਤਾ ਜਾਵੇ। ਤਾਂ ਕਿਸਾਨ ਵੀਰੋ, ਜੇਕਰ ਤੁਸੀਂ ਤੁਹਾਡੀ ਮਜਬੂਰੀ ਕਿ hybrid ਹੀ ਤੁਹਾਡੇ ਉੱਥੇ ਲੱਗਣਾ, ਪਾਣੀ ਮਾੜੇ ਆ, ਜ਼ਮੀਨਾਂ ਮਾੜੀਆਂ, ਤਾਂ ਤੁਹਾਨੂੰ ਦੋ ਮਈ ਦੀ ਜਿਹੜੀ ਵੇਟ ਕਰ ਲੈਣੀ ਚਾਹੀਦੀ। ਦੋ ਮਈ ਤੋਂ ਬਾਅਦ ਜਿਹੜਾ ਤੁਹਾਡੇ ਤੇ ਵਾਸਤੇ ਕੋਈ ਨਾ ਕੋਈ ਖਬਰ ਨਿਕਲ ਕੇ ਸਾਹਮਣੇ ਆ ਸਕਦੀ, ਕਿਉਂਕਿ ਦੋ ਮਈ ਨੂੰ ਜਿਹੜੀ ਇੱਕ ਸੁਣਵਾਈ ਹੋ ਚੁੱਕੀ ਹੈ ਜਿਹੜੀ ਹਾਈ ਕੋਰਟ ਦੇ ਵਿੱਚ, ਅਤੇ ਦੂਜੀ ਸੁਣਵਾਈ ਜਿਹੜੀ ਆ ਉਹ ਜਿਹੜੀ ਦੋ ਮਈ ਨੂੰ ਹੋਣੀ ਆ। ਅਤੇ ਦੋ ਮਈ ਨੂੰ ਆਪਾਂ ਨੂੰ ਇਹ ਪਤਾ ਲੱਗ ਜੂ ਵੀ ਕਿਹੜੀ ਕਿਹੜੀ ਕਿਸਮ। ਹੋ ਸਕਦਾ ਕਿ ਸਰਕਾਰ ਕੋਈ ਨੋਟੀਫਿਕੇਸ਼ਨ ਜਾਰੀ ਕਰ ਦੇ ਵੀ ਆਹ ਆਹ ਕਿਸਮਾਂ ਲਾ ਦਿਓ, ਹੋ ਸਕਦਾ hybrid 'ਚ ਵੀ ਕੁਝ ਆਪਾਂ ਨੂੰ ਕਿਸਾਨ ਵੀਰਾਂ ਨੂੰ ਛੋਟ ਮਿਲ ਸਕੇ। ਤਾਂ ਇੱਥੇ ਹੁਣ ਦੋ ਮਈ ਤੋਂ ਬਾਅਦ ਕਲੀਅਰ ਹੋਊਗਾ ਵੀ supreme ਇੱਕ ਸੌ ਦਸ ਬਾਰੇ ਵੀ ਕਿਸਾਨ ਵੀਰ ਪੁੱਛ ਰਹੇ ਵੀ supreme ਇੱਕ ਸੌ ਦਸ ਲੱਗੂ ਜਾਂ ਨਹੀਂ ਲੱਗੂ। ਵੈਸੇ ਤਾਂ ਕਿਸਾਨ ਵੀਰ ਪ੍ਰਾਈਵੇਟ ਕਿਸਮ ਹੈ ਅਤੇ ਇਹਦੇ ਬਾਰੇ ਸਰਕਾਰ ਨੇ ਕੋਈ ਵੀ ਲਾਉਣ ਜਾਂ ਨਾ ਲਾਉਣ ਬਾਰੇ ਗੱਲਬਾਤ ਨਹੀਂ ਕੀਤੀ, ਪਰ ਮੰਡੀ 'ਚ ਆਪਾਂ ਨੂੰ ਇੱਥੇ ਕਾਟ ਲੱਗ ਸਕਦੀ, ਕਿਉਂਕਿ ਜੇਕਰ ਪਿਛਲੇ ਸਾਲ ਵੀ ਇੱਥੇ ਕਾਫੀ ਜ਼ਿਆਦਾ ਕਿਸਾਨ ਵੀਰਾਂ ਨੂੰ ਕਾਟ ਲੱਗੀ ਸੀ। ਬਾਕੀ ਹੁਣ ਦੋ ਮਈ ਤੋਂ ਬਾਅਦ ਕਲੀਅਰ ਕੱਟ ਪਤਾ ਲੱਗੂਗਾ, ਜੇਕਰ ਕੋਈ ਸਰਕਾਰ ਵੱਲੋਂ ਕੋਈ ਵੀ ਖਬਰ ਆਉਂਦੀ ਆ ਝੋਨੇ ਬਾਰੇ, ਕਿਹੜਾ ਕਿਹੜਾ ਝੋਨਾ ਲੱਗੂ, ਕਿਹੜਾ ਨਹੀਂ ਲੱਗੂਗਾ, ਤਾਂ ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਾਂਗੇ। ਤੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।